ਹੱਕ ਨੇ ਉਹ ਦਿੱਤੇ ਜਾਣ, ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਜਿਹੜੇ ਸਾਡੇ ਨਾਲ ਦੇ ਸਾਥੀ ਸੌ ਤੋਂ ਵੱਧ ਜਿਹੜੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਵੇ, ਸਾਡੇ ਬਣਦੇ ਹੱਕ ਦਿੱਤੇ ਜਾਣ। ਇਸ ਲਈ ਅਸੀਂ ਇੱਥੇ ਲਗਾਤਾਰ ਬੈਠੇ ਹਾਂ, ਸਤਾਰਵਾਂ ਦਿਨ ਹੋ ਚੱਲਿਆ।
ਕੋਈ ਵਿੱਤ ਮੰਤਰੀ ਨਾਲ ਮੀਟਿੰਗ ਹੋਈ ਤੁਹਾਡੀ?
ਵਿੱਤ ਮੰਤਰੀ ਨਾਲ ਜੀ ਸਾਡੀ ਕੋਈ ਮੀਟਿੰਗ ਨਹੀਂ ਹੋਈ। ਬਾਰਾਂ ਤਰੀਕ ਨੂੰ ਉਹਨਾਂ ਨਾਲ ਮੀਟਿੰਗ ਸੀਗੀ, ਜਦਕਿ ਪਹਿਲਾਂ ਗਿਆਰਾਂ ਤਰੀਕ ਦੀ ਸੀ, ਪੋਸਟਪੋਨ ਕਰਕੇ ਬਾਰਾਂ ਦੀ ਕੀਤੀ ਗਈ, ਪਰ ਬਾਰਾਂ ਤਰੀਕ ਨੂੰ ਵੀ ਉਹ ਮੀਟਿੰਗ ਕਰਨ ਦੀ ਬਜਾਏ ਕੇਰਲ ਚਲੇ ਗਏ ਤੇ ਸਾਡੀ ਉਹਨਾਂ ਨਾਲ ਕੋਈ ਮੀਟਿੰਗ ਨਹੀਂ ਹੋਈ। ਉਸ ਤੋਂ ਬਾਅਦ ਸਾਡੀ ਰੈਲੀ ਹੋਈ ਚੌਦਾਂ ਸਤੰਬਰ ਦੀ ਤੇ ਉੱਥੇ ਸਾਨੂੰ ਹੁਣ ਦੁਬਾਰਾ ਮੀਟਿੰਗ ਦਿੱਤੀ ਗਈ ਆ। ਉਹਨਾਂ ਨੇ ਦਿੱਤੀ ਆ ਸਾਨੂੰ ਮੀਟਿੰਗ ਸਤਾਈ ਸਤੰਬਰ ਦੀ ਵਿੱਤ ਮੰਤਰੀ ਤੇ ਸਿੱਖਿਆ ਮੰਤਰੀ ਜੀ ਨਾਲ। ਹੁਣ ਦੇਖਦੇ ਹਾਂ ਕਿ ਉਹ ਇਸ ਮੀਟਿੰਗ ਦੇ ਵਿੱਚ ਸਾਨੂੰ ਕੀ ਸਾਡਾ ਹੱਲ ਦਿੰਦੇ ਨੇ ਜਾਂ ਨਹੀਂ ਕਰਦੇ। ਉਨੀ ਦੇਰ ਇਹ ਸਾਡਾ ਧਰਨਾ ਚੱਲਦਾ ਰਹੂਗਾ।
ਤੁਹਾਡੇ ਮੁੱਖ ਮੰਗ ਹੈ ਕੀ?
ਸਾਡੀਆਂ ਮੁੱਖ ਮੰਗਾਂ ਇਹੀ ਨੇ ਜੀ ਕਿ ਸਾਡੇ ਸਾਡੇ ਬਣਦੇ ਨੇ ਜਿਹੜੇ ਹੱਕ ਉਹ ਸਾਨੂੰ ਦਿੱਤੇ ਜਾਣ, ਸਿੱਖਿਆ ਵਿਭਾਗ ਵਿੱਚ ਸਾਨੂੰ ਮਰਜ ਕੀਤਾ ਜਾਵੇ ਵਿਦ ਪੇ ਪ੍ਰੋਟੈਕਟ, ਸਾਨੂੰ ਛੇਵਾਂ ਪੇ ਕਮਿਸ਼ਨ ਹੈ ਜਿਹੜਾ ਉਹ ਲਾਗੂ ਕੀਤਾ ਜਾਵੇ, ਜਿਹੜੇ ਸਾਡੇ ਨਾਲ ਦੇ ਸਾਥੀ ਚਲੇ ਗਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਇਹੀ ਸਾਡੀਆਂ ਮੰਗਾਂ ਨੇ ਜੀ।
ਕੋਈ ਮੁੱਖ ਮੰਤਰੀ ਨਾਲ ਮੀਟਿੰਗ ਹੋਈ?
ਮੁੱਖ ਮੰਤਰੀ ਨਾਲ ਜੀ ਅੱਜ ਤੱਕ ਸਾਡੀ ਕੋਈ ਮੀਟਿੰਗ ਨਹੀਂ ਹੋਈ। ਚਾਲੀ ਤੋਂ ਪੰਜਾਹ ਮੀਟਿੰਗਾਂ ਦੇ ਸਾਨੂੰ ਸੱਦੇ ਵੀ ਆਏ ਨੇ, ਪਰ ਹਰ ਵਾਰੀ ਉਹਨਾਂ ਦੇ ਰੁਝੇਵੇਂ ਕਰਕੇ ਸਾਡੀਆਂ ਮੀਟਿੰਗਾਂ ਹਰ ਵਾਰੀ ਰੱਦ ਹੋਈਆਂ ਨੇ। ਅੱਜ ਤੋਂ ਮਤਲਬ ਢਾਈ ਸਾਲ ਹੋ ਗਏ ਨੇ ਸਾਨੂੰ ਮੀਟਿੰਗਾਂ ਮਿਲੀਆਂ ਨੇ, ਪਰ ਅੱਜ ਤੱਕ ਇੱਕ ਵੀ ਮੀਟਿੰਗ ਹੈ ਜਿਹੜੀ ਉਹ ਮੁੱਖ ਮੰਤਰੀ ਜੀ ਨਾਲ ਸਾਡੀ ਨਹੀਂ ਹੋਈ। ਸਤਾਰਵਾਂ ਦਿਨ ਹੋ ਗਿਆ ਅੱਜ ਸਾਡਾ। ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ, ਸਾਡੇ ਬਣਦੇ ਜਿਹੜੇ ਵਿੱਤੀ ਹੱਕ ਨੇ ਉਹ ਦਿੱਤੇ ਜਾਣ, ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਜਿਹੜੇ ਸਾਡੇ ਨਾਲ ਦੇ ਸਾਥੀ ਸੌ ਤੋਂ ਵੱਧ ਜਿਹੜੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਵੇ, ਸਾਡੇ ਬਣਦੇ ਹੱਕ ਦਿੱਤੇ ਜਾਣ। ਇਸ ਲਈ ਅਸੀਂ ਇੱਥੇ ਲਗਾਤਾਰ ਬੈਠੇ ਹਾਂ, ਸਤਾਰਵਾਂ ਦਿਨ ਹੋ ਚੱਲਿਆ।
ਕੋਈ ਵਿੱਤ ਮੰਤਰੀ ਨਾਲ ਮੀਟਿੰਗ ਹੋਈ ਤੁਹਾਡੀ?
ਵਿੱਤ ਮੰਤਰੀ ਨਾਲ ਜੀ ਸਾਡੀ ਕੋਈ ਮੀਟਿੰਗ ਨਹੀਂ ਹੋਈ। ਬਾਰਾਂ ਤਰੀਕ ਨੂੰ ਉਹਨਾਂ ਨਾਲ ਮੀਟਿੰਗ ਸੀਗੀ, ਜਦਕਿ ਪਹਿਲਾਂ ਗਿਆਰਾਂ ਤਰੀਕ ਦੀ ਸੀ, ਪੋਸਟਪੋਨ ਕਰਕੇ ਬਾਰਾਂ ਦੀ ਕੀਤੀ ਗਈ, ਪਰ ਬਾਰਾਂ ਤਰੀਕ ਨੂੰ ਵੀ ਉਹ ਮੀਟਿੰਗ ਕਰਨ ਦੀ ਬਜਾਏ ਕੇਰਲ ਚਲੇ ਗਏ ਤੇ ਸਾਡੀ ਉਹਨਾਂ ਨਾਲ ਕੋਈ ਮੀਟਿੰਗ ਨਹੀਂ ਹੋਈ। ਉਸ ਤੋਂ ਬਾਅਦ ਸਾਡੀ ਰੈਲੀ ਹੋਈ ਚੌਦਾਂ ਸਤੰਬਰ ਦੀ ਤੇ ਉੱਥੇ ਸਾਨੂੰ ਹੁਣ ਦੁਬਾਰਾ ਮੀਟਿੰਗ ਦਿੱਤੀ ਗਈ ਆ। ਉਹਨਾਂ ਨੇ ਦਿੱਤੀ ਆ ਸਾਨੂੰ ਮੀਟਿੰਗ ਸਤਾਈ ਸਤੰਬਰ ਦੀ ਵਿੱਤ ਮੰਤਰੀ ਤੇ ਸਿੱਖਿਆ ਮੰਤਰੀ ਜੀ ਨਾਲ। ਹੁਣ ਦੇਖਦੇ ਹਾਂ ਕਿ ਉਹ ਇਸ ਮੀਟਿੰਗ ਦੇ ਵਿੱਚ ਸਾਨੂੰ ਕੀ ਸਾਡਾ ਹੱਲ ਦਿੰਦੇ ਨੇ ਜਾਂ ਨਹੀਂ ਕਰਦੇ। ਉਨੀ ਦੇਰ ਇਹ ਸਾਡਾ ਧਰਨਾ ਚੱਲਦਾ ਰਹੂਗਾ।
ਤੁਹਾਡੇ ਮੁੱਖ ਮੰਗ ਹੈ ਕੀ?
ਸਾਡੀਆਂ ਮੁੱਖ ਮੰਗਾਂ ਇਹੀ ਨੇ ਜੀ ਕਿ ਸਾਡੇ ਸਾਡੇ ਬਣਦੇ ਨੇ ਜਿਹੜੇ ਹੱਕ ਉਹ ਸਾਨੂੰ ਦਿੱਤੇ ਜਾਣ, ਸਿੱਖਿਆ ਵਿਭਾਗ ਵਿੱਚ ਸਾਨੂੰ ਮਰਜ ਕੀਤਾ ਜਾਵੇ ਵਿਦ ਪੇ ਪ੍ਰੋਟੈਕਟ, ਸਾਨੂੰ ਛੇਵਾਂ ਪੇ ਕਮਿਸ਼ਨ ਹੈ ਜਿਹੜਾ ਉਹ ਲਾਗੂ ਕੀਤਾ ਜਾਵੇ। ਜਿਹੜੇ ਸਾਡੇ ਨਾਲ ਦੇ ਸਾਥੀ ਚਲੇ ਗਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਇਹੀ ਸਾਡੀਆਂ ਮੰਗਾਂ ਨੇ ਜੀ।
ਕੋਈ ਮੁੱਖ ਮੰਤਰੀ ਨਾਲ ਮੀਟਿੰਗ ਹੋਈ?
ਮੁੱਖ ਮੰਤਰੀ ਨਾਲ ਜੀ ਅੱਜ ਤੱਕ ਸਾਡੀ ਕੋਈ ਮੀਟਿੰਗ ਨਹੀਂ ਹੋਈ। ਚਾਲੀ ਤੋਂ ਪੰਜਾਹ ਮੀਟਿੰਗਾਂ ਦੇ ਸਾਨੂੰ ਸੱਦੇ ਵੀ ਆਏ ਨੇ, ਪਰ ਹਰ ਵਾਰੀ ਉਹਨਾਂ ਦੇ ਰੁਝੇਵੇਂ ਕਰਕੇ ਸਾਡੀਆਂ ਮੀਟਿੰਗਾਂ ਹਰ ਵਾਰੀ ਰੱਦ ਹੋਈਆਂ ਨੇ। ਅੱਜ ਤੋਂ ਮਤਲਬ ਢਾਈ ਸਾਲ ਹੋ ਗਏ ਨੇ ਸਾਨੂੰ ਮੀਟਿੰਗਾਂ ਮਿਲੀਆਂ ਨੇ, ਪਰ ਅੱਜ ਤੱਕ ਇੱਕ ਵੀ ਮੀਟਿੰਗ ਹੈ ਜਿਹੜੀ ਉਹ ਮੁੱਖ ਮੰਤਰੀ ਜੀ ਨਾਲ ਸਾਡੀ ਨਹੀਂ ਹੋਈ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।